ਅੱਜ ਸਾਡੀ ਪ੍ਰੈਸ ਦੀ ਟੀਮ ਦਿਹਾਤੀ ਦਫ਼ਤਰ, ਕਾਂਗਰਸ ਦਫ਼ਤਰ ਦੇ ਵਿੱਚ ਪਹੁੰਚੇ ਆ ਤੇ ਅੱਜ ਤੁਹਾਨੂੰ ਇੱਥੇ ਇੱਕ ਸ਼ਖਸੀਅਤਾਂ ਜਿਹੜੀਆਂ ਨੇ, ਉਹਨਾਂ ਨਾਲ ਮਿਲਾਉਂਦੇ ਆ। ਮਹਾਰਾਜ, ਆਪਣਾ ਸ਼ੁਭ ਨਾਮ ਦੱਸਣਾ ਯਾਰ।
ਮੇਰਾ ਨਾਮ ਸਰਦਾਰ ਅਵਤਾਰ ਸਿੰਘ ਵਾਲੀਆ। ਮੈਂ ਸਰ BSNL ਚ ਹੁੰਦਾ ਹਾਂ, ਉੱਥੋਂ ਸਰਵਿਸ ਪੂਰੀ ਹੋ ਗਈ ਹੈ ਤੇ ਮੈਂ ਮੁੜ ਕੇ ਕਾਂਗਰਸ ਵਰਕਰ ਰਿਹਾ ਵਾਂ। ਪਹਿਲਾਂ ਪਹਿਲਾਂ ਮੈਂ ਕੌਂਸਲਰ ਪ੍ਰੀ ਭੂਸ਼ਣ ਦਾ ਰਿਹਾ, ਉਹਨਾਂ ਨਾਲ ਰਿਹਾ ਵਾਂ। ਉਹ ਤੋਂ ਬਾਅਦ ਮੈਂ ਸੋਨੀ ਸਾਹਿਬ ਨਾਲ ਰਿਹਾ ਵਾਂ ਫਿਰ ਸੋਨੀ ਸਾਹਿਬ ਨਾਲ ਕਾਫੀ ਚਿਰ ਕੰਮ ਕਰਦਾ ਰਿਹਾ। ਫਿਰ ਦੱਤੀ ਸਾਹਿਬ ਨਾਲ ਰਿਹਾ ਵਾਂ ਜਿਹੜਾ ਹਲਕੇ ਦਾ। ਫਿਰ ਸਿੱਧੂ ਸਾਹਿਬ ਸਾਡੇ ਹਲਕੇ 'ਚ ਆਏ ਹਨ, ਸਿੱਧੂ ਸਾਹਿਬ ਨਾਲ ਵੀ ਮੈਂ ਕੰਮ ਕਰਦਾ ਰਿਹਾ ਜੀ। ਉਸ ਤੋਂ ਬਾਅਦ ਹੁਣ ਆਪਣੇ ਗਿਰੀਸ਼ ਜੀ ਹੈਗੇ ਨੇ, ਮੋਨਿਕਾ ਜੀ ਸ਼ਰਮਾ ਜੀ, ਵਾਰਡ 'ਚ ਕੰਮ ਕਰੀਦਾ ਅਤੇ ਬੂਥਾਂ 'ਤੇ ਵੀ ਮੇਰੇ ਕੋਲ ਬੂਥ ਹੈਗੇ ਨੇ, ਉੱਥੇ ਮੈਂ ਆਪਣੀ ਜਿਹੜੀ ਟੀਮ ਬੂਥਾਂ 'ਤੇ ਬਿਠਾਈ ਦੀ ਹੈ। ਉਹਨਾਂ ਦਾ ਮੇਰਾ ਬੇਟਾ ਵੀ ਉੱਥੇ ਬੂਥ 'ਤੇ ਇੰਚਾਰਜ ਹੈਗਾ, ਇਹ ਵੀ ਉਹ ਬੰਦੇ ਨੇ।
ਪਿਛਲੇ 20-25 ਸਾਲ ਤੋਂ ਸਾਡੇ ਕੋਲ ਬੂਥ ਕ੍ਰਿਸ਼ਨਾ ਸਕੁਏਅਰ ਦੇ, ਪਵਨ ਨਗਰ ਦੇ ਸਾਡੇ ਕੋਲ ਹੀ ਹੈਗੇ ਆ ਜੀ। ਅਸੀਂ ਹੁਣ ਲਾਸਟ ਸਾਡੇ ਕੌਂਸਲਰ ਦੇ ਸਾਡੇ ਵਾਰਡ ਤੋਂ ਆਪਾਂ ਕੌਂਸਲਰ ਸਾਹਿਬ ਜਿਤਾਏ ਹੈ, ਸ਼੍ਰੀਮਤੀ ਮੋਨਿਕਾ ਸ਼ਰਮਾ ਜੀ, ਵਾਰਡ ਨੰਬਰ 25 ਤੋਂ। ਉਹ ਸਾਰੇ ਬੂਥ ਸਾਡੇ ਅੰਡਰ ਹੀ, ਆਪਾਂ ਸਾਰੇ ਬੂਥਾਂ 'ਤੇ ਕੰਮ ਵੀ ਕੀਤਾ। ਪਿਛਲੇ 20-25 ਸਾਲ ਤੋਂ ਡੈਡੀ ਚੰਗ ਸੋਨੀ ਸਾਹਿਬ ਨਾਲ ਵੀ ਕੰਮ ਕਰਦੇ ਰਹੇ, ਆਪਾਂ ਸਿੱਧੂ ਸਾਹਿਬ ਨਾਲ ਵੀ ਕਰਤਾ। ਅੱਜ ਕੱਲ੍ਹ ਸਾਡੇ ਐਕਟਿਵ ਹੈਗੇ ਡਿੰਪਾ ਜੀ ਹੈਗੇ ਆ, ਉਹਨਾਂ ਨਾਲ ਪੂਰਾ ਅਸੀਂ ਸਹਿਯੋਗ ਦੇ ਰਹੇ ਹਾਂ ਕਾਂਗਰਸ ਦਾ।
ਔਜਲਾ ਸਾਹਿਬ ਆਏ, ਉਹ ਬੜੀ ਪੂਰੀ ਮਦਦ ਕੀਤੀ, ਉਹਦਾ ਸਾਨੂੰ ਜਿਤਾਇਆ। ਤੇ ਡਿੰਪਾ ਸਾਹਿਬ ਨੇ ਹੁਣ, ਡਿੰਪਾ ਸਾਹਿਬ ਵੀ ਆਉਂਦੇ ਨੇ, ਡਿੰਪਾ ਸਾਹਿਬ ਨਾਲ ਵੀ ਜ਼ਰੂਰ ਸਾਡੇ ਨੇ ਮੀਟਿੰਗ ਕਰਾਈ।
ਅੱਛਾ ਜੀ, ਤੁਸੀਂ ਫਿਰ ਕਿਹੜੇ ਡਿਪਾਰਟਮੈਂਟ 'ਚੋਂ ਰਿਟਾਇਰਮੈਂਟ ਲਿੱਤੀ?
BSNL।
ਠੀਕ ਹੈ ਜੀ। ਤੇ ਹੁਣ ਤੁਹਾਡਾ ਮਨ ਜਿਹੜਾ ਆ ਕਰਦਾ ਕਿ ਆਪਾਂ ਜਿਹੜੀ ਪੂਰਨ ਤੌਰ ਤੇ ਜਿਹੜਾ ਬਾਕੀ ਦਾ ਜੀਵਨ ਆਪਾਂ ਕਾਂਗਰਸ ਦਲ ਦੀ ਸੇਵਾ ਦੇ ਵਿੱਚ ਜਿਹੜਾ
ਉਹ ਤਾਂ ਮੈਂ ਪਹਿਲਾਂ ਵੀ ਕਰ ਰਿਹਾ, ਹੁਣ ਹੀ ਸੇਵਾ ਜਿਹੜੀ ਕੋਈ ਦਿੰਦੇ ਨੇ, ਜਿੱਥੇ ਸੱਦੇ ਨੇ ਜਾਈਦਾ। ਕਾਂਗਰਸੀ ਹੈਗੇ ਸ਼ੁਰੂ ਤੋਂ।
ਠੀਕ ਹੈ ਜੀ।
ਪਿਛਲੇ 25 ਸਾਲ ਤੋਂ ਕਾਂਗਰਸੀ ਤੇ ਕਾਂਗਰਸੀ ਹੀ ਰਵਾਂਗੇ।
ਤੇ ਆਪਾਂ ਵੇਖੋ ਜੀ, ਹੋਰ ਵੀ ਪਾਰਟੀਆਂ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਦਾ ਰੁਝਾਨ ਆ, ਤੁਸੀਂ ਸਾਰਾ ਕਰਕੇ ਇੰਨਾ ਕੁਝ ਕਰਦੇ, ਨੌਕਰੀ ਦੇ ਵਿੱਚ ਵਧੀਆ ਪਦ 'ਤੇ ਹੋ ਕੇ ਵੀ ਤੇ ਕਾਂਗਰਸ ਦੀ ਸੇਵਾ ਨਿਭਾਉਣ ਵਾਸਤੇ ਮਨ ਬਣਾਇਆ ਹੈ, ਤੇ ਤੁਹਾਨੂੰ ਨੇ ਕਿਹੜੇ ਅਹੁਦੇ 'ਤੇ ਨਿਵਾਜਿਆ ਕਿਸੇ ਕਿਤੇ ਉਹਨਾਂ, ਕਿਵੇਂ ਹੈ ਜੀ, ਇਹਦੇ ਬਾਰੇ
ਉਹ ਮੈਡਮ ਲੀਲਾ ਜੀ ਨੇ ਸਾਨੂੰ, ਇੱਥੇ ਮੈਂ ਆਉਂਦਾ ਰਹਿੰਦਾ ਤੇ ਮੈਨੂੰ ਇਹਨਾਂ ਨਾਲ ਮੇਲ ਹੋਇਆ ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਇਸ ਤਰ੍ਹਾਂ ਕਾਂਗਰਸ ਦਾ, ਮੇਰਾ ਜੁਗਲ ਕਿਸ਼ੋਰ ਨੇ ਮੈਨੂੰ ਕਾਰਡ ਬਣਾ ਕੇ ਦਿੱਤਾ ਸੀ, ਉਹ ਮੈਂ ਇਹਨਾਂ ਨੂੰ ਦਿਖਾਇਆ, ਇਹਨਾਂ ਨੇ ਫੋਟੋ ਸਟੇਟ ਵੀ ਉਹਦੀ ਲਈ। ਫਿਰ ਇਹਨਾਂ ਨੇ ਮੈਨੂੰ ਕੁਝ ਚੰਗਾ ਸਮਝਿਆ ਤੇ ਇਹਨਾਂ ਨੇ ਮੈਨੂੰ ਪ੍ਰਧਾਨ ਬਣਾਇਆ। ਇਹਨਾਂ ਨੇ ਮੈਨੂੰ ਕਾਰਡ ਬਣਾ ਕੇ ਦਿੱਤਾ। ਮੈਨੂੰ ਜਦੋਂ ਇਹਨਾਂ ਨੇ ਸੱਦਿਆ, ਮੈਂ ਇਹਨਾਂ ਨੂੰ ਕਿਹਾ ਮੈਂ 12, 12:30 ਵਜੇ ਤੁਹਾਡੇ ਕੋਲ ਪਹੁੰਚ ਜਾਵਾਂ, ਤੇ ਮੈਂ ਰਾਈਟ ਟਾਈਮ 12:30 ਇਹਨਾਂ ਕੋਲ ਪਹੁੰਚ ਗਿਆ।
ਅੱਛਾ ਜੀ, ਤੇ ਮੈਡਮ ਜੀ, ਇਹਨਾਂ ਬਾਰੇ ਤੁਸੀਂ ਕੀ ਵਿਚਾਰ ਦਿੰਦੇ ਹੋ?
ਪੰਜਾਬ ਪ੍ਰਦੇਸ਼ ਲੀਲਾ ਵਰਮਾ ਆਰਗੇਨਾਈਜ਼ਰ। ਤਾਂ ਮੈਂ ਇੱਥੇ 11 ਵਜੇ ਤੋਂ ਲੈ ਕੇ 4:30 ਵਜੇ ਤੱਕ ਇੱਥੇ ਹੁੰਦੀ ਹਾਂ। ਇੱਕ ਦਿਨ ਅਚਾਨਕ ਹੀ ਮੇਰੇ ਪਾਸ ਆਏ ਨੇ ਔਰ ਸਾਡੇ ਪਾਸ BSF ਵਾਲਿਆਂ ਦੇ ਆਫੀਸਰ ਕਾਫੀ ਬੈਠੇ ਹੋਏ ਸੀ। ਉਹਨਾਂ ਦੇ ਵਿੱਚੋਂ ਵਾਲੀਆ ਸਾਹਿਬ ਨੂੰ ਇਹ ਮਿਲੇ ਤੇ ਮੈਨੂੰ ਹੀ ਕਹਿਣ ਲੱਗੇ ਕਿ ਤੁਹਾਡੀ ਕਾਂਗਰਸ ਦੇ ਵਿੱਚ ਅਸੀਂ ਅੱਜ ਜੁਆਇਨ ਕਰਨਾ। ਮੈਂ ਸੋਚਿਆ ਕਿ ਜਦੋਂ ਇਹਨਾਂ ਨੇ ਇੰਨਾ ਵਰਕ ਕੀਤਾ ਹੈ ਤੇ ਲਾਸਟ ਟਾਈਮ ਦੇ ਵਿੱਚ ਕੁਛ ਨਾ ਕੁਛ ਗੇਨ ਤੇ ਹੋਣਾ ਚਾਹੀਦਾ, ਕਿ ਜ਼ਿੰਦਗੀ ਦਾ ਏਮ ਸਿਰਫ ਇੰਨਾ ਹੀ ਨਹੀਂ ਹੋਣਾ ਚਾਹੀਦਾ ਕਿ ਖਾ ਲਓ, ਪੀ ਲਓ ਤੇ ਦੌੜ ਜਾਓ। ਇਹਨਾਂ ਦਾ ਏਮ ਮੈਂ ਦੇਖਿਆ ਕਿ ਇਹ ਕਹਿੰਦੇ ਜੇ ਮੈਂ ਕੁਛ ਕੀਤਾ ਹੈ ਤੇ ਉਹਦਾ ਏਮ ਜਿਹੜਾ ਹੈ ਲਾਸਟ ਤੱਕ, ਮੇਰੇ ਮਰਦੇ ਦਮ ਤੱਕ ਦੁਨੀਆ ਵਿੱਚ ਰਹਿਣਾ ਚਾਹੀਦਾ। ਤੇ ਮੈਂ ਇਹਨਾਂ ਨੂੰ ਸੇਵਾ ਦਲ ਦਾ ਆਲਰਾਊਂਡਰ ਸਾਰਾ ਕੁਛ ਦੇਖ ਕੇ ਮੈਂ ਆਪਣੇ ਪਰਮਿਸ਼ਨ ਲਿੱਤੀ ਪੰਜਾਬ ਪ੍ਰਦੇਸ਼ ਵਾਲਿਆਂ ਤੋਂ। ਆਲ ਇੰਡੀਆ ਦੇ ਜਿਹੜੇ ਇੰਚਾਰਜ ਨੇ, ਲਾਲਜੀ ਦੇਸਾਈ ਹੈਗੇ ਨੇ, ਉਹਨਾਂ ਤੋਂ ਮੈਂ ਫੋਟੋ ਭੇਜ ਦਿੱਤੀ ਇਹਨਾਂ ਦੀ, ਫਾਰਮ ਭਰਵਾਏ, I card ਬਣਵਾਏ ਔਰ ਇਹਨਾਂ ਨੂੰ ਫੁੱਲ ਅਥਾਰਟੀ ਦੇ ਨਾਲ Senior Vice President District Congress Committee Amritsar ਦਿਹਾਤ ਦਾ ਮੈਂ ਇਹਨਾਂ ਨੂੰ ਨਿਯੁਕਤ ਕਰ ਦਿੱਤਾ। ਔਰ ਅੱਜ ਉਸ ਦੇ ਮੁਤਾਬਿਕ ਇਹਨਾਂ ਨੂੰ ਮੈਂ ਕਿਹਾ ਕਿ ਤੁਹਾਡੀ ਇੱਕ ਛੋਟੀ ਜਿੰਨੀ ਅਸੀਂ ਇੰਟਰਵਿਊ ਲਵਾਂਗੇ, ਕਿਉਂਕਿ ਸਾਰੇ ਦਿਹਾਤ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਬੜਾ ਹੜ੍ਹਾਂ ਦਾ ਹਲਚਲ ਮਚੀ ਹੋਈ ਹੈ। ਉਸ ਦੇ ਵਿੱਚ ਤੁਹਾਡਾ ਸਹਿਯੋਗ ਲੈਣ ਵਾਸਤੇ ਮੈਂ ਅੱਜ ਪਹਿਲੇ ਨੰਬਰ ਤੇ ਤੁਹਾਨੂੰ ਬੇਨਤੀ ਕਰਾਂਗੀ ਔਰ ਉਸ ਬੇਨਤੀ ਨੂੰ ਕਬੂਲ ਕਰਦੇ ਹੋਇਆਂ ਅੱਜ ਇਹ ਮੇਰੇ ਪਾਸ ਆਏ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।
ਅੱਛਾ ਮੈਡਮ ਜੀ, ਅੱਜ ਕੱਲ੍ਹ ਜਿਹੜੇ ਹੜ੍ਹ ਆਏ ਨੇ, ਬੜੀ ਤਰਾਹੀ ਮਚੀ ਪਈ ਪੂਰੇ ਪੰਜਾਬ ਦੇ ਵਿੱਚ, ਜਿੰਨੇ ਵੀ ਦਰਿਆਵਾਂ ਦੇ ਇਲਾਕੇ ਦੇ ਲੋਕ ਬਹੁਤ ਜ਼ਿਆਦਾ ਡੁੱਬ ਨੇ, ਉਹਨਾਂ ਬਾਰੇ ਤੁਸੀਂ ਆਪਣੇ ਵਿਚਾਰ ਪ੍ਰਗਟ ਕਰੋ।
ਅਸੀਂ ਤੇ ਬੇਟੇ ਜੀ ਇਹੋ ਹੀ ਕਵਾਂਗੇ ਕਿ ਜਿੰਨੇ ਵੀ ਨੇਤਾਗਣ ਹੈਗੇ ਨੇ, ਕਿਸੇ ਵੀ ਪਾਰਟੀ ਦੇ ਹੋਣ, ਕਾਂਗਰਸ ਹੋਵੇ, ਦੂਸਰੇ ਹੋਣ, ਇਹਨਾਂ ਨੂੰ ਸਾਰਿਆਂ ਨੂੰ ਰਲ ਕੇ ਹੀ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਜਿਹੜੇ ਘਰ ਰੁੜ ਚੁੱਕੇ ਨੇ, ਬੰਦੇ ਜਾ ਚੁੱਕੇ ਨੇ, ਉਹ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਚੁੱਕੇ ਨੇ। ਉਹਨਾਂ ਦੇ ਜਿਹੜੇ ਇੱਕ ਦੋ ਘਰ ਬਚੇ ਹੋਏ ਨੇ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਬਚੇ ਹੋਏ ਨੇ, ਤੇ ਸਾਨੂੰ ਸਾਰਿਆਂ ਨੂੰ ਰਲ ਕੇ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ।
ਠੀਕ ਹੈ। ਤੇ ਜਿਹੜੀ ਮੌਜੂਦਾ ਸਰਕਾਰ ਹੈ ਇਸ ਟਾਈਮ, ਉਹਦੇ ਬਾਰੇ ਬੜੀਆਂ ਖਬਰਾਂ ਆ ਰਹੀਆਂ ਕਿ ਉਹ ਚੰਗੀ ਤਰ੍ਹਾਂ ਉਹਨਾਂ ਦਾ ਸਹਿਯੋਗ ਨਹੀਂ ਦੇ ਰਹੇ, ਕੋਈ ਪਹੁੰਚ ਨਹੀਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਕੁਛ?
ਉਹਨਾਂ ਦੇ ਬਾਰੇ ਤਾਂ ਅਸੀਂ ਇਹੋ ਕਵਾਂਗੇ ਕਿ ਆਉਣ ਵਾਲਾ ਟਾਈਮ ਬੜਾ ਨਾਜ਼ੁਕ ਹੈ। ਹੁਣ ਤੋਂ ਹੀ ਸ਼ੁਰੂਆਤ ਦੇ ਉਹਦੇ ਖੰਭ ਨਜ਼ਰ ਆ ਗਏ ਨੇ ਤੇ ਇਸ ਖੰਭਾਂ ਨੂੰ ਇਕੱਠੇ ਕਰਨ ਵਾਸਤੇ ਇਸ ਨੂੰ ਅੱਜ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਹਿ ਕੇ ਕੇਂਦਰ ਸਰਕਾਰ ਦੇ ਅੱਗੇ ਇਹ ਬੇਨਤੀ ਕਰਨ ਕਿ ਜੋ ਕੁਝ ਇਹਨਾਂ ਦੇ ਪੱਲੇ ਹੈ, ਉਹ ਅਜੇ ਕਾਂਗਰਸ ਦੇ ਕੋਲ ਨਹੀਂ ਹੈ, ਹੋਰ ਕਿਸੇ ਪਾਰਟੀ ਕੋਲ ਨਹੀਂ ਹੈ। ਇਹ ਮੌਜੂਦਾ ਸਰਕਾਰ ਹੈਗੀ ਹੈ, ਇਹਨਾਂ ਨੂੰ ਖੁੱਲ੍ਹ ਕੇ ਆਉਣਾ ਚਾਹੀਦਾ। ਮੈਡਮ ਡੀਸੀ ਨੇ ਬੜਾ ਸਹਿਯੋਗ ਦਿੱਤਾ ਹੈ ਵਰਕਰਾਂ ਦਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਉਹਨਾਂ ਤੋਂ ਮਿਲੀ ਨਹੀਂ, ਲੇਕਿਨ ਮੈਂ ਆਪਣੇ ਜਿੰਨੇ ਵੀ ਜੱਥੇ ਭੇਜੇ ਨੇ, ਉਹਨਾਂ ਨੇ ਬੜਾ ਖੁੱਲ੍ਹ ਕੇ ਸਹਿਯੋਗ ਦਿੱਤਾ ਹੈ। ਔਰਤਾਂ ਨੂੰ ਖਾਸ ਕਰਕੇ ਅੱਗੇ ਲਿਆਉਣ ਵਾਸਤੇ ਉਹਨਾਂ ਦਾ ਸਹਿਯੋਗ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ।
ਅੱਛਾ ਜੀ, ਤੁਸੀਂ ਇਹ ਜਿਹੜੀ ਅੱਜ ਕੱਲ੍ਹ ਜਿਹੜੀ ਤਰਾਹੀ ਤਰਾਹੀ ਮੱਚੀ ਹੈ ਹੜ੍ਹਾਂ ਦੇ ਵਿੱਚ, ਉਹਨਾਂ ਦੇ ਬਾਰੇ ਕੁਛ ਚਾਰ ਬੋਲ ਬੋਲ ਸਕਦੇ?
ਇਹ ਬੜਾ ਲੋਕਾਂ ਦਾ ਨੁਕਸਾਨ ਹੋਇਆ ਤੇ ਚਾਹੀਦਾ ਪਾਰਟੀ ਨੂੰ ਉੱਠ ਕੇ ਉਹਨਾਂ ਦੀ ਮਦਦ ਕਰਨੀ। ਕਾਫੀ ਲੋਕਾਂ ਦਾ ਨੁਕਸਾਨ ਹੋਇਆ ਤੇ ਕਾਂਗਰਸ ਨੂੰ ਮਿਲ ਕੇ ਉਹਨਾਂ ਨਾਲ ਸਹਿਯੋਗ ਦੇਣਾ ਚਾਹੀਦਾ।
ਠੀਕ ਹੈ ਜੀ। ਅਤੇ ਰੱਬ ਅਗਾੜੀ ਆਪਾਂ ਸਾਰੇ ਜਿੰਨੇ ਜੀ ਆ, ਕੋਈ ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਪ੍ਰਾਰਥਨਾ ਕਰਦੇ ਹਾਂ ਵੀ ਮਾਲਕ ਰੱਬ ਅਗਾੜੀ ਅਰਦਾਸਾਂ ਕਰਦੇ ਹਾਂ ਕਿ ਉਹਨਾਂ ਦੇ ਭਲੇ ਦੀਆਂ, ਤੇ ਆਪਾਂ ਸਾਰਿਆਂ ਨੂੰ ਸ਼ਾਮਲ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ।
ਜਿਹੜੀ ਤਰਾਹੀ ਤਰਾਹੀ ਮਚੀ ਹੋਈ ਸੀ, ਉਸ ਨੂੰ ਠੰਡੀਰ ਪਾਉਣ ਵਾਸਤੇ ਸਾਰਿਆਂ ਨੂੰ ਰਲ ਕੇ ਹੀ ਔਰ ਸਾਰਿਆਂ ਦਾ ਸਹਿਯੋਗ ਲੈ ਕੇ ਹੀ ਚੱਲਣਾ ਚਾਹੀਦਾ ਹੈ। ਜਿਸ ਤਰ੍ਹਾਂ ਔਜਲਾ ਸਾਹਿਬ ਨੇ ਆਪਣੇ ਸਾਰੇ ਹੀ ਐਮਐਲਏ, ਸਾਬਕਾ ਐਮਐਲਏ, ਦੂਸਰੀ ਐਮਐਲਏ, ਉਹਨਾਂ ਦਾ ਸਹਿਯੋਗ ਦੇ ਨਾਲ ਪਬਲਿਕ ਨੂੰ ਪੂਰੀ ਮਦਦ ਦੇ ਰਹੇ ਨੇ ਤੇ ਸਾਰੇ ਹੀ ਵਾਰੀ-ਵਾਰੀ ਜਾ ਰਹੇ ਨੇ ਆਪਣਾ ਯੋਗਦਾਨ ਦੇਣ ਵਾਸਤੇ। ਇਸ ਤਰ੍ਹਾਂ ਅਸੀਂ ਵੀ ਪਿੱਛੇ ਨਹੀਂ ਰਹਿ ਸਕਦੇ। ਸੇਵਾ ਦਲ ਵੀ ਇਸ ਮੁਹਿੰਮ ਦੇ ਵਿੱਚ ਜੁੜਦਾ ਪਿਆ ਹੈ। ਅਸੀਂ ਉਹਨਾਂ ਤੋਂ ਟਾਈਮ ਲੈ ਕੇ ਤੇ ਫਿਰ ਅੱਗੇ ਜਾਵਾਂਗੇ। ਕੱਲ੍ਹ ਅਸੀਂ ਮੀਟਿੰਗ ਲਿੱਤੀ ਸੀ, ਜਿਸ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਨੇ ਪੂਰਾ ਹੰਗੂਰਾ ਦਿੱਤਾ ਹੈ ਕਿ ਅਸੀਂ ਅੱਗੇ ਵੱਧ ਕੇ ਜਿੰਨਾ ਵੀ ਪਬਲਿਕ ਨੂੰ ਸਹਿਯੋਗ ਅਸੀਂ ਦੇ ਸਕਦੇ ਹਾਂ, ਜ਼ਰੂਰ ਦੇਵਾਂਗੇ।